ਤਾਂ ਦੋਸਤੋ, ਆਹ ਟਰੈਕਟਰ ਕੱਲ੍ਹ ਵੀ ਬਹੁਤ ਇਹਨੇ ਬਹਾਦਰੀ ਵਿਖਾਈ ਸੀ। ਇਹ ਬਿਲਕੁਲ ਜਾ ਕੇ ਨੇੜਿਓਂ ਮੁੜ ਆਉਂਦਾ ਸੀ। ਆਹ ਦੇਖੋ ਜੀ, ਬੈਕ ਕਰਕੇ ਲੈ ਜਾਂਦੇ ਸੀਗੇ ਤੇ ਕਈ ਬੈਰੀਕੇਡ ਇਹਨਾਂ ਨੇ ਵੀ ਖਿੱਚ ਕੇ ਲਿਆਂਦੇ ਦੋਸਤੋ। ਤੇ ਆਹ ਦੇਖੋ ਜੀ, ਪਿੱਛੇ ਇਹਨਾਂ ਨੇ ਪੂਰੀ ਵਾੜ ਕੀਤੀ ਹੈ ਗੋਲੀਆਂ ਗਾਲੀਆਂ ਅੱਥਰੂ ਗੈਸ ਤੋਂ ਬਚਣ ਵਾਸਤੇ। ਤੇ ਹੈ ਮਹਿੰਦਰਾ ਮੋਡੀਫਾਈ ਕਰਾਇਆ ਜੀ। ਹੁਣੇ ਇੱਥੇ ਤੁਹਾਨੂੰ ਭੰਗੜਾ ਵਿਖਾਵਾਂਗੇ ਨੱਚਦੇ ਪੰਜਾਬੀ ਚੋਬਰ। ਆਹ ਦੇਖੋ ਜੀ, ਮੁੰਡਾ ਚੜ੍ਹ ਗਿਆ ਉੱਤੇ, ਕਿਉਂਕਿ ਇਹ ਕਹਿੰਦੇ ਵੀ ਅਸੀਂ ਤਾਂ ਅੱਗੇ ਜਾਣ ਨੂੰ ਤਿਆਰ ਹਾਂ ਜੀ। ਆਹ ਦੇਖ ਲਓ ਤੁਸੀਂ, ਇਹ ਕੱਲ੍ਹ ਵੀ ਬਾਈ ਅੱਗੇ ਜਾ ਕੇ ਆਏ, ਪਰਸੋਂ ਵੀ। ਇਹ ਐ ਸਿੱਧੇ ਵਾੜ ਦਿੰਦੇ ਜੀ, ਇਹਨਾਂ ਨੂੰ ਕੋਈ ਚੱਕਰ ਨਹੀਂ, ਕੋਈ ਪਰਵਾਹ ਨਹੀਂ। ਜਾਂਦੇ ਬੈਕ ਕਰਕੇ ਆ ਵੀ ਗੋਲੀਆਂ ਗਾਲੀਆਂ ਨਾ ਚਲਾ ਦੇਣ, ਕਿਉਂਕਿ ਕਈ ਜਗ੍ਹਾ ਤੇ ਦੋਸਤੋ ਇਹਨਾਂ ਨੇ ਅਸਲੀ ਦੀਆਂ ਗੋਲੀਆਂ ਚਲਾਈਆਂ ਹੋਈਆਂ ਨੇ। ਉਂਝ ਤਾਂ ਕਹਿੰਦੇ ਵੀ ਪਲਾਸਟਿਕ ਦੀਆਂ ਨੇ, ਸ਼ਰਲੇ ਨੇ, ਪਰ ਕਈ ਜਗ੍ਹਾ ਤੇ ਇਹਨਾਂ ਨੇ ਕਿਸਾਨਾਂ ਤੇ ਅਸਲੀ ਗੋਲੀਆਂ ਚਲਾਈਆਂ ਹੋਈਆਂ ਸੀ। ਵੇਖੋ ਜੀ ਤੁਸੀਂ ਨੱਚਦਾ ਚੋਬਰ, ਸਾਹਮਣੇ ਫੌਜੀਆਂ ਨੂੰ ਚੇਤਾਵਨੀ ਦਿੰਦਾ ਹੋਇਆ ਵੀ ਅਸੀਂ ਕੱਲ੍ਹ ਨੂੰ ਪਾਰ ਕਰ ਲੈਣਾ ਚੋਬਰਾ, ਜਿੰਨਾ ਮਰਜ਼ੀ ਦੋ ਜ਼ੋਰ ਲਾ ਲਓ ਤੁਸੀਂ। ਸੱਚੀ ਯਾਰ, ਜਵਾਨਾਂ 'ਚ ਵਾਕਈ ਬਹੁਤ ਜੋਸ਼ ਆ ਦੋਸਤੋ ਤੁਸੀਂ। ਤੇ ਇਹ ਮਹਿੰਦਰਾ ਟਰੈਕਟਰ ਮੋਡੀਫਾਈ ਕਰਾਇਆ ਜੀ, ਤੁਸੀਂ ਦੇਖ ਸਕਦੇ ਆ। ਤੇ ਸਿਰਾ ਗੱਲਬਾਤ ਆ ਜੀ ਪੂਰੀ, ਕਿਉਂਕਿ ਮੈਂ ਗਾਣਾ ਦਿਖਾ ਨਹੀਂ ਸਕਦਾ ਕਿਉਂਕਿ ਸਟ੍ਰਾਈਕ ਵੱਜਣ ਦਾ ਡਰ ਆ ਜੀ, ਇਸ ਕਰਕੇ। ਤੇ ਬਾਕੀ ਦੋਸਤੋ, ਕੱਲ੍ਹ ਨੂੰ ਕਲੋਜ਼ ਤੋਂ ਕਲੋਜ਼ ਅਪਡੇਟ ਦਵਾਂਗੇ ਤੇ ਕੋਸ਼ਿਸ਼ ਕਰਾਂਗੇ ਵੀ ਜਿੰਨੇ ਵੀ ਪੱਟ ਕੇ ਆਏ। ਪਹਿਲੀ ਗੱਲ ਤਾਂ ਸ਼ੰਭੂ ਬਾਡਰ ਤੇ ਤਾਂ ਇੰਨਾ ਹੀ ਜ਼ਿਆਦਾ ਇਕੱਠ ਆ ਵੀ ਇੱਥੇ ਮੈਨੂੰ ਲੱਗਦਾ ਵੀ ਕੁਝ ਵੀ ਕੰਮ ਐਡਾ ਵੱਡਾ ਹੀ ਹੈ ਨਹੀਂਗਾ, ਕਿਉਂਕਿ ਜਿਵੇਂ ਜੇਸੀਬੀਆਂ ਮੰਗਾਈਆਂ ਇਹਨਾਂ ਨੇ, ਦੋ ਜੇਸੀਬੀਆਂ ਆ ਜਾਣੀਆਂ ਜੀ ਸੁਬਾਹ ਤੱਕ, ਇੱਕ ਤਾਂ ਪਹੁੰਚ ਗਈ ਆ ਤੇ ਕੱਲ੍ਹ ਨੂੰ ਹੋ ਸਕਦਾ ਵੀ ਖਿੱਚ ਦੇਣਗੇ ਮੀਟਰ। ਤੇ ਕੁਛ ਤਾਂ ਜੀ ਪਹੁੰਚ ਚੁੱਕੇ ਆ ਪਰਲੇ ਬੰਨਿਓ, ਘੱਗਰ ਦਰਿਆ ਪਾਰ ਕਰਕੇ ਕੁਛ ਤਾਂ ਪਹੁੰਚ ਗਏ ਜੀ ਤੇ ਕੁਛ ਕੱਲ੍ਹ ਦੀ ਤਿਆਰੀ ਆ। ਤੇ ਵੇਖੋ ਤੁਸੀਂ, ਵੇਖ ਬੁੱਕਦਾ ਚੋਬਰ, ਹਾਂਜੀ, ਤੇ ਗਾਣੇ ਤੇ ਡਾਂਸ ਕਰੀ ਜਾਂਦਾ ਜੀ। ਬਾਕੀ ਨੌਜਵਾਨ ਦਾ ਹੌਸਲਾ ਵਧਾਉਣ ਵਾਸਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ। ਵੇਖੋ ਜੀ।